ਮੈਂ ਸਾਰੀ ਪ੍ਰੈਸ ਨੂੰ ਇੱਕ ਵਾਰੀ ਬੇਨਤੀ ਕਰੂੰਗਾ ਕਿ ਟਾਈਮ ਬਣਾਓ, ਉਹ ਡਾਕਟਰ ਨੂੰ ਵੀ ਲਓ ਤੇ ਮੈਨੂੰ ਵੀ ਲਓ। ਆਪਾਂ ਘੱਟੋ ਘੱਟ ਲੋਕਾਂ ਦੇ ਵਿੱਚ ਜਿਹੜਾ ਇਹਨਾਂ ਨੇ ਮਤਲਬ ਇਹ ਗਲਤ ਗੱਲਾਂ ਕਰ ਰਹੇ ਨੇ, ਘੱਟੋ ਘੱਟ ਪਬਲਿਕ ਨੂੰ ਪਤਾ ਲੱਗੇ ਵੀ ਇਹ ਝੂਠ ਬੋਲਦੇ ਨੇ। ਈਵਨ ਕਿ ਬੀਪੀ ਵੀ ਚੈੱਕ ਨਹੀਂ ਹੋਇਆ, ਨਾ ਕਰਵਾਇਆ ਸੀ।
ਬਸ ਮੇਰੇ ਮਨ ਦੇ ਵਿੱਚ ਇਹੀ ਗੱਲ ਆਉਂਦੀ ਹੈਗੀ ਆ ਕਿ ਇਹ ਜਿੰਨੇ ਵੀ ਮੋਰਚੇ ਲੜਨ, ਇਹ ਹਰ ਇੱਕ ਮੋਰਚੇ ਜਿੱਤ ਕੇ ਹੀ ਵਾਪਸ ਮੁੜਨਾ।
ਇਹ ਵੀ ਉਨੇ ਹੀ ਇੰਪੋਰਟੈਂਟ ਨੇ ਜਿੰਨੇ ਇਹ ਇੰਪੋਰਟੈਂਟ ਨੇ। ਉਹ ਮੈਂ ਉਦੋਂ ਵੀ ਦੱਸਿਆ ਸੀਗਾ ਵੀ ਜੇ ਮੈਨੂੰ ਇਹ ਇੰਪੋਰਟੈਂਟ ਨਾ ਨਾ ਹੁੰਦੇ, ਮੈਂ ਇੱਥੇ ਕਦੇ ਮਤਲਬ ਕਿ ਕਾਹਦੇ ਵਾਸਤੇ ਆਉਣਾ ਸੀ? ਫਿਰ ਮੈਂ ਲੁਧਿਆਣੇ ਜਾਂਦਾ। ਮੈਂ ਇਸੇ ਵਾਸਤੇ ਹੀ ਇੱਥੇ ਆਇਆ ਸੀ ਕਿ ਮੈਨੂੰ ਇਹ ਇੰਪੋਰਟੈਂਟ ਨੇ। ਮੈਨੂੰ ਸਿੱਖਿਆ ਵੀ ਇਹੀ ਦਿੱਤੀ ਗਈ ਹੈ ਕਿ ਜਿਨ੍ਹਾਂ ਨੇ ਆਪਾਂ ਨੂੰ ਚੁਣਿਆ, ਆਪਾਂ ਉਹਨਾਂ ਨੂੰ ਚੁਣਨਾ। ਇਹ ਆਪਦੀ ਹਿੱਕ ਥਾਪੜ ਕੇ ਕਿਤੇ ਵੀ ਇਹ ਕਹਿ ਸਕਦੇ ਆ ਕਿ ਹਾਂ, ਅਸੀਂ ਡੱਲੇਵਾਲ ਦੇ ਨਾਲ ਸੀ ਤੇ ਡੱਲੇਵਾਲ ਨੇ ਸਾਨੂੰ ਨੀਵਾਂ ਨਹੀਂ ਹੋਣ ਦਿੱਤਾ। ਉਸੇ ਚੀਜ਼ ਤੇ ਹੀ ਮੇਰਾ ਹਮੇਸ਼ਾ ਵਾਸਤੇ ਇਹੀ ਰਹੂਗਾ ਕਿ ਇਹ ਉੱਚੇ ਹੀ ਰਹਿਣ, ਇਹ ਨੀਵੇਂ ਨਾ ਹੋਣ।
ਇਸ ਸਮੇਂ ਅਸੀਂ ਖਨੌਰੀ ਬਾਰਡਰ ਦੀ ਸਟੇਜ ਤੇ ਆ, ਤਾਂ jagjit singh dallewal ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਤੁਹਾਨੂੰ ਇੱਕ ਅਜਿਹੀ ਤਸਵੀਰ ਦਿਖਾਉਣ ਜਾ ਰਹੇ ਹਾਂ, ਤਾਂ ਤਿੰਨ ਪੀੜ੍ਹੀਆਂ jagjit singh dallewal ਦੀਆਂ ਇਸ ਸਟੇਜ ਤੇ ਬੈਠੀਆਂ ਨੇ। ਆਪ ਬੈਠੇ ਨੇ, ਉਹਨਾਂ ਦੇ ਪੁੱਤ ਬੈਠੇ ਨੇ ਤੇ ਉਹਨਾਂ ਦੇ ਪੋਤੇ ਵੀ ਇਸ ਸਟੇਜ ਤੇ ਮੌਜੂਦ ਨੇ। ਤਾਂ ਇੱਕ ਪਾਸੇ ਮਰਨ ਵਰਤ ਜਾਰੀ ਆ, ਤਿੰਨ ਪੀੜ੍ਹੀਆਂ, ਤੀਜੀ ਪੀੜ੍ਹੀ ਆ ਜਿਹੜੀ ਉਹ ਵੀ ਕਿਸਾਨੀ ਅੰਦੋਲਨ ਦੇ ਵਿੱਚ ਡਟੀ ਹੋਈ ਆ। ਡੱਲੇਵਾਲ ਸਾਹਿਬ, ਕਿਵੇਂ ਆ ਸਿਹਤ, ਚੜ੍ਹਦੀ ਕਲਾ ਦੇ ਵਿੱਚ ਹੁਣ?
ਠੀਕ ਹੈ, ਵਾਹਿਗੁਰੂ ਦੀ ਕਿਰਪਾ। ਹੁਣੇ ਚੈੱਕਅਪ ਹੋ ਕੇ ਹਟਿਆ, ਤੁਹਾਡੇ ਸਾਹਮਣੇ ਸਾਰਾ ਕੁਝ ਠੀਕ ਠਾਕ ਹੈ, ਇਸ ਕੋਈ ਗੱਲ ਨਹੀਂ, ਹਜੇ ਓਕੇ ਹੈ ਜੀ।
ਜਿਸ ਤਰ੍ਹਾਂ ਤੁਹਾਡਾ ਬਿਆਨ ਆਇਆ ਸੀ ਕਿ ਉੱਥੇ ਹਿਰਾਸਤ ਦੇ ਵਿੱਚ ਉੱਥੇ ਤੁਹਾਨੂੰ ਰੱਖਿਆ ਗਿਆ ਸੀ ਨਜ਼ਰਬੰਦ ਕਰਕੇ, ਤਾਂ ਬੀਪੀ ਤੱਕ ਵੀ ਚੈੱਕ ਨਹੀਂ ਕੀਤਾ ਗਿਆ। ਦੂਜੇ ਪਾਸੇ ਡਾਕਟਰਾਂ ਦੀ ਟੀਮ ਕਹਿੰਦੀ ਹੈ ਕਿ ਅਸੀਂ ਚੈੱਕਅਪ ਕੀਤਾ, ਸਿਹਤ ਬਿਲਕੁਲ ਠੀਕ ਠਾਕ ਹੈ।
ਦੇਖੋ, ਦੁੱਖ ਹੁੰਦਾ ਮੈਨੂੰ ਇਹੋ ਜਿਹੀਆਂ ਗੱਲਾਂ ਦੇ ਉੱਤੇ। ਪ੍ਰਸ਼ਾਸਨਿਕ ਅਧਿਕਾਰੀ ਝੂਠ ਬੋਲਦੇ ਆ, ਸਰਕਾਰਾਂ, ਪੋਲੀਟੀਕਲ ਬੰਦੇ ਝੂਠ ਬੋਲਦੇ ਹੁੰਦੇ ਨੇ। ਡਾਕਟਰਾਂ ਦੀ ਮੈਨੂੰ ਸਮਝ ਨਹੀਂ ਲੱਗਦੀ ਕਿ ਡਾਕਟਰ ਕਿਉਂ ਝੂਠ ਬੋਲਦੇ ਨੇ। ਉਹ ਵੀ ਇਹੋ ਜਿਹੇ ਮਤਲਬ ਜਿਹੜੇ ਜਿਹੜੇ ਚੈਰਿਟੀ ਹਸਪੀਟਲ ਹੈ, ਉਹਨਾਂ ਦੇ ਲੋਕ ਮਤਲਬ ਝੂਠ ਬੋਲਣ ਤਾਂ ਹੋਰ ਵੀ ਦੁਖਦਾਈ ਗੱਲ ਹੈ। ਮੈਨੂੰ ਲੱਗਦਾ ਮੈਂ ਸਾਰੀ ਪ੍ਰੈਸ ਨੂੰ ਇੱਕ ਵਾਰੀ ਬੇਨਤੀ ਕਰੂੰਗਾ ਕਿ ਟਾਈਮ ਬਣਾਓ, ਇਹਨਾਂ ਨੂੰ ਨਾ ਲਾਈਵ ਲਵੋ ਤੁਸੀਂ ਕਿਸੇ ਵੇਲੇ, ਉਹ ਡਾਕਟਰ ਨੂੰ ਵੀ ਲਓ ਤੇ ਮੈਨੂੰ ਵੀ ਲਓ। ਆਪਾਂ ਘੱਟੋ ਘੱਟ ਲੋਕਾਂ ਦੇ ਵਿੱਚ ਜਿਹੜਾ ਇਹਨਾਂ ਨੇ ਮਤਲਬ ਇਹ ਗਲਤ ਗੱਲਾਂ ਕਰ ਰਹੇ ਨੇ, ਘੱਟੋ ਘੱਟ ਪਬਲਿਕ ਨੂੰ ਪਤਾ ਲੱਗੇ ਵੀ ਇਹ ਝੂਠ ਬੋਲਦੇ ਨੇ। ਤੋ ਇਹ ਸ਼ਰੇਆਮ ਝੂਠ ਬੋਲਿਆ ਜਾ ਰਿਹਾ ਹੈ। ਕੋਈ ਨਾ ਈਵਨ ਕਿ ਬੀਪੀ ਵੀ ਚੈੱਕ ਨਹੀਂ ਹੋਇਆ, ਨਾ ਕਰਵਾਇਆ ਸੀ। ਹਾਂ, ਇਹ ਜ਼ਰੂਰ ਕਿਹਾ ਦੋ ਚਾਰ ਵਾਰੀ ਵੀ ਤੁਹਾਡਾ ਬੀਪੀ ਚੈੱਕ ਕਰ ਲਈਏ ਜੀ। ਤੋ ਮੇਰੀ ਉਹਨਾਂ ਨੂੰ ਇਹ ਸੀ ਗੱਲ ਕਿ ਬੀਪੀ ਚੈੱਕ ਕਰਨ ਦਾ ਮਤਲਬ ਕੀ ਹੈ? ਜਦੋਂ ਅਸੀਂ ਮਰਨ ਵਰਤ ਤੇ ਬੈਠੇ ਹਾਂ, ਅਸੀਂ ਐਕਸਟ੍ਰੀਮ ਦੀ ਲੜਾਈ ਲੜ ਰਹੇ ਹਾਂ, ਤਾਂ ਕੀ ਮਤਲਬ ਆ ਬੀਪੀ ਚੈੱਕ ਕਰਨ ਦਾ? ਅਗਰ ਬੀਪੀ ਚੈੱਕ ਕਰਨਾ ਤਾਂ ਦਵਾਈ ਦੇਣੀ ਹੈ ਨਾ, ਮੈਡੀਸਨ ਲਓ ਦੋਗੇ ਤਾਂ ਮੈਡੀਸਨ ਕਾਹਦੇ ਲਈ ਹੈ? ਜਿਉਂਦੇ ਰਹਿਣ ਵਾਸਤੇ, ਤੰਦਰੁਸਤ ਰਹਿਣ ਵਾਸਤੇ। ਤਾਂ ਜਦੋਂ ਅਸੀਂ ਲੜਾਈ ਲੜ ਰਹੇ ਹਾਂ ਸਰਕਾਰ ਨਾਲ ਤੇ ਦਵਾਈਆਂ ਖਾਈ ਜਾਈਏ ਤੰਦਰੁਸਤ ਰਹਿਣ ਵਾਸਤੇ, ਜਿਉਂਦੇ ਰਹਿਣ ਵਾਸਤੇ, ਤਾਂ ਇਹ ਗੱਲ ਮਤਲਬ ਮੇਲ ਨਹੀਂ ਖਾਂਦੀ, ਸਾਡੇ ਅੰਦੋਲਨ ਨਾਲ ਮੇਲ ਨਹੀਂ ਖਾਂਦੀ। ਇਸ ਕਰਕੇ ਮੈਂ ਕੋਈ ਬੀਪੀ ਚੈੱਕ ਨਹੀਂ ਕਰਾਉਣਾ, ਕੋਈ ਕਿਸੇ ਕਿਸਮ ਦਾ ਟੈਸਟ ਨਹੀਂ ਕਰਾਉਣਾ। ਇੱਕੋ ਮੇਰਾ PSA level ਦੀ ਪ੍ਰੋਬਲਮ ਜੀ ਆਉਂਦੀ ਹੁੰਦੀ ਸੀਗੀ, ਉਹ ਬਹੁਤ ਜ਼ੋਰ ਲਾਇਆ ਕਿ PSA level check ਕਰ ਲਈਏ। ਤਾਂ ਮੇਰੀ ਐਸੀ ਗੱਲ ਵੀ ਫਿਰ ਉਹੀ ਗੱਲ ਫੇਰ ਹੈ, ਜੇਕਰ ਮੈਨੂੰ PSA level ਦਾ ਖਤਰਾ ਹੁੰਦਾ ਜਾਂ ਡਰ ਹੁੰਦਾ ਤਾਂ ਮੈਂ ਐਡਾ ਵੱਡਾ ਫੈਸਲਾ ਨਹੀਂ ਸੀ ਲੈਂਦਾ। ਜੋ ਮੈਂ ਫੈਸਲਾ ਲਿਆ, ਮੈਂ ਸੋਚ ਕੇ ਲਿਆ। ਮੈਂ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਨਹੀਂ ਲੈਣੀ। ਅਗਰ ਕਿਸੇ ਤਰ੍ਹਾਂ ਦੀ ਵੀ ਤੁਸੀਂ ਮੇਰੇ ਨਾਲ ਫੋਰਸਬਲੀ ਕੋਈ ਮੈਨੂੰ ਮਤਲਬ ਟ੍ਰੀਟਮੈਂਟ ਕਰਨ ਦੀ ਜਾਂ ਮੇਰੇ ਸਰੀਰ ਚੋਂ ਖੂਨ ਲੈਣ ਦੀ ਕੋਸ਼ਿਸ਼ ਕਰੋਗੇ ਤਾਂ ਮੈਂ ਕਲੀਅਰ ਕੱਟ ਮਤਲਬ ਬਿਆਨ ਦਿਆਂਗਾ ਪ੍ਰੈਸ ਦੇ ਸਾਹਮਣੇ ਕਿ ਇਹ ਅਗਰ ਮੇਰੇ ਨਾਲ ਕੁਝ ਘਟਨਾ ਵਾਪਰਦੀ ਹੈ, ਇਨਸੀਡੈਂਟ ਵਾਪਰਦਾ ਹੈ, ਤਾਂ ਉਹਦੇ ਜ਼ਿੰਮੇਵਾਰ ਮਤਲਬ ਪ੍ਰਸ਼ਾਸਨਿਕ ਅਧਿਕਾਰੀ ਤੇ DMC ਦਾ ਮਤਲਬ ਜਿਹੜਾ ਮੈਨੇਜਮੈਂਟ ਹੋਏਗੀ।
ਤੁਹਾਡੇ ਬੇਟੇ ਨਾਲ ਵੀ ਮੈਂ ਉਸ ਦਿਨ ਗੱਲਬਾਤ ਕੀਤੀ ਸੀ, ਪਰ ਕੋਈ ਵੀ ਅਧਿਕਾਰੀਆਂ ਨੇ ਤੁਹਾਨੂੰ ਜਦੋਂ ਚੱਕ ਕੇ ਲੈ ਗਏ ਤਾਂ ਇਹਨਾਂ ਦੀ ਸਿਹਤ ਬਾਰੇ, ਤੁਹਾਡੀ ਸਿਹਤ ਬਾਰੇ ਘਰੇ ਵੀ ਨਹੀਂ ਜਾਣਕਾਰੀ ਦਿੱਤੀ, ਨਾ ਪਰਿਵਾਰ ਦੇ ਨਾਲ ਕੋਈ ਸੰਪਰਕ ਹੋਇਆ, ਨਾ ਮਿਲਣ ਦਾ ਯਤਨ।
ਦੇਖੋ, ਗੱਲ ਇਹ ਹੈ ਕਿ ਪਰਿਵਾਰ ਏਡੇ ਛੋਟੇ ਕਮਜ਼ੋਰ ਦਿਲ ਵਾਲਾ ਨਹੀਂਗਾ। ਪਰਿਵਾਰ ਨੂੰ ਪਤਾ ਹੈ ਕਿ ਉਹ ਜਿਹੜਾ ਪ੍ਰੋਗਰਾਮ ਉਲੀਕਿਆ ਹੈ, ਜਿਹੜਾ ਐਲਾਨ ਕੀਤਾ ਹੈ, ਉਹ ਬਹੁਤ ਸੋਚ ਸਮਝ ਕੇ ਕੀਤਾ ਹੈ। ਪਰਿਵਾਰ ਨੇ ਉਧਰ ਜਾਣ ਦੀ ਬਜਾਏ ਪਰਿਵਾਰ ਇੱਥੇ ਆਇਆ ਹੈ, ਖਨੌਰੀ ਬਾਰਡਰ ਤੇ।
ਬੇਟਾ ਤੁਹਾਡਾ ਉਰੇ ਬੈਠਾ ਸੀ ਉਸ ਦਿਨ।
ਹਾਂ, ਉਹ ਖਨੌਰੀ ਬਾਰਡਰ ਤੇ ਆਇਆ ਕਿ ਅਸੀਂ ਖਨੌਰੀ ਬਾਰਡਰ ਦੀ ਸਾਡੀ ਕਾਲ ਹੈ ਜਿਹੜੀ ਕਿ ਖਨੌਰੀ ਬਾਰਡਰ ਨੂੰ ਸਟਰੋਂਗ ਕਰੋ, ਤਾਂ ਉਹ ਖਨੌਰੀ ਬਾਰਡਰ ਨੂੰ ਸਟਰੋਂਗ ਕਰਨ ਵਾਸਤੇ ਪਿੰਡ ਦੀ ਸੰਗਤ ਲੈ ਕੇ ਇੱਥੇ ਪਹੁੰਚੇ ਨੇ। ਇਹਦਾ ਮਤਲਬ ਕਿ ਇਹ ਜਥੇਬੰਦੀ ਦੀ ਕਾਲ ਮੰਨਣੀ ਹੈ। ਇਹ ਬਾਪ ਬੇਟੇ ਵਾਲਾ ਰਿਸ਼ਤਾ, ਦਾਦੇ ਪੋਤੇ ਵਾਲਾ ਰਿਸ਼ਤਾ ਫਿਰ ਉਹ ਮਤਲਬ ਦੂਰ ਹੋ ਜਾਂਦਾ ਜਦੋਂ ਅਸੀਂ ਅੰਦੋਲਨ ਦੇ ਰਸਤੇ ਤੇ ਤੁਰੇ ਹੋਈਦਾ ਜੀ।
ਡੱਲੇਵਾਲ ਸਾਹਿਬ, 6ਵੀਂ ਵਾਰ ਤੁਸੀਂ ਮਰਨ ਵਰਤ ਤੇ ਬੈਠੇ ਹੋ, ਹੁਣ 18 ਤੋਂ ਲਗਾਤਾਰ ਬੈਠਦੇ ਆ ਰਹੇ ਹੋ, ਤਾਂ ਕੀ ਸੋਚਦੇ ਹੋ ਕਿ ਸਰਕਾਰ ਦਾ ਸੱਦਾ ਕਿਉਂ ਨਹੀਂ ਆ ਰਿਹਾ? ਹਰ ਵਾਰ ਤੁਹਾਨੂੰ ਮਰਨ ਵਰਤ ਤੇ ਬੈਠਣਾ ਪੈਂਦਾ ਕਿਸਾਨਾਂ ਦੀਆਂ ਮੰਗਾਂ ਦੇ ਲਈ, ਕਦੋਂ ਇਹ ਸਿਲਸਿਲਾ ਖਤਮ ਹੋਏਗਾ?
ਅਸਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿਸਾਨ ਕਿਸੇ ਵੀ ਸਰਕਾਰ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਨਹੀਂ ਹੈ। ਤੁਸੀਂ ਦੇਖਿਆ ਹੈ ਆ ਜਿਹੜਾ ਸਾਡੀ ਲੀਡਰ ਆਫ ਆਪੋਜੀਸ਼ਨ ਸੀ, ਇਹ ਕਹਿੰਦਾ ਸੀ ਵੀ ਇਸ ਸੈਸ਼ਨ ਦੇ ਵਿੱਚ ਵਾਅਦਾ ਕਰਿਆ ਇਹਨੇ ਲੋਕਾਂ ਨਾਲ ਕਿ ਅਸੀਂ ਪ੍ਰਾਈਵੇਟ ਮੈਂਬਰ ਬਿੱਲ MSP ਦੇ ਉੱਤੇ ਲੈ ਕੇ ਆਵਾਂਗੇ। ਲੇਕਿਨ ਹੋਰ ਅਸੀਂ ਨਹੀਂ ਕਹਿੰਦੇ ਕਿ ਉਹਦੇ ਤੇ ਨਾ ਬੋਲਣ। ਅਸੀਂ ਚਾਹੁੰਦੇ ਆ ਕਿ ਜੇ ਅਡਾਨੀਆਂ ਦਾ ਕੋਈ ਮੁੱਦਾ ਹੈ ਤੇ ਉਹਦੇ ਤੇ ਬੋਲਣ। ਅਸੀਂ ਚਾਹੁੰਦੇ ਆ ਕਿ ਜੇ ਯੂਪੀ ਦੇ ਵਿੱਚ ਏਡਾ ਵੱਡਾ ਮਤਲਬ ਘਾਣ ਹੋਇਆ ਲੋਕਾਂ ਦਾ, ਮਨੁੱਖਤਾ ਦਾ, ਉਹਦੇ ਤੇ ਬੋਲਣਾ ਚਾਹੀਦਾ, ਉਹਦੇ ਤੇ ਜ਼ੋਰ ਦੇ ਕੇ ਬੋਲਣਾ ਚਾਹੀਦਾ, ਘੇਰਨਾ ਚਾਹੀਦਾ ਸਰਕਾਰ ਨੂੰ। ਪਰ ਜਿਹੜਾ ਇਹ ਏਜੰਡੇ ਜਿਹੜੇ ਤੇ ਉਹਨਾਂ ਨੇ ਮਤਲਬ ਕਮਿਟਮੈਂਟ ਕੀਤੀ ਵੀ ਹੈ, ਇਹਦਾ ਪ੍ਰਾਈਵੇਟ ਮੈਂਬਰ ਬਿੱਲ ਕਿਉਂ ਨਹੀਂ ਲੈ ਕੇ ਆਉਣ ਦੀ ਗੱਲ ਕੀਤੀ ਜਾ ਰਹੀ? ਤੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਕਿਸਾਨ ਕਿਸੇ ਦੇ ਏਜੰਡੇ ਤੇ ਨਹੀਂ। ਕਿਸਾਨਾਂ ਦੇ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਕੇਵਲ ਕਾਰਪੋਰੇਟ।
ਔਰ ਜਦੋਂ ਕਾਰਪੋਰੇਟ ਸਰਕਾਰਾਂ ਦੇ ਏਜੰਡੇ ਤੇ ਆ ਜੇ, ਕਿਸਾਨ ਏਜੰਡੇ ਤੋਂ ਉੱਤਰ ਜੇ, ਤਾਂ ਫਿਰ ਕਿਸਾਨਾਂ ਦੀ ਗੱਲ ਕਿਉਂ ਸੁਣੂਗਾ ਜੀ ਕੋਈ? ਕਿਸਾਨਾਂ ਦੇ ਮਸਲਿਆਂ ਦਾ ਹੱਲ ਕਿਉਂ ਕਰੂਗਾ ਕੋਈ? ਤਾਂ ਫਿਰ ਕਿਸਾਨਾਂ ਨੂੰ ਉਹਦੇ ਵਿੱਚ ਮਜਬੂਰੀ ਵਸ ਇਹੋ ਜਿਹੇ ਸਖਤ ਸਟੈਪ ਲੈਣੇ ਪੈਣਗੇ। ਔਰ ਸਾਡੀ ਕਿਸਾਨ ਜਮਾਤ ਨੂੰ ਅਵੇਅਰ ਹੋ ਕੇ, ਜਾਗਰਤ ਹੋ ਕੇ, ਤਕੜੇ ਹੋ ਕੇ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇੱਕ ਵੱਡੀ ਮੂਵਮੈਂਟ ਉਸਾਰਨ ਦੀ ਲੋੜ ਹੈ। ਨਹੀਂ ਤਾਂ ਮੈਨੂੰ ਕਲੀਅਰ ਨਜ਼ਰ ਆ ਰਿਹਾ ਹੈ ਕਿ 2035 ਤੋਂ ਲੈ ਕੇ 40 ਤੱਕ ਜਾਂਦਿਆਂ ਜਾਂਦਿਆਂ ਸਾਡੀ ਕਿਸਾਨ ਜਮਾਤ ਹੈ ਜਿਹੜੀ, ਉਹ ਐਸ ਧਰਤੀ ਤੋਂ ਕਿਸਾਨ ਲੁਪਤ ਹੋ ਜਾਣਗੇ ਔਰ ਇੱਥੇ ਮਜ਼ਦੂਰ ਬਣ ਜਾਣਗੇ ਸਾਰੇ ਕਿਸਾਨ। ਤੋ ਇਹ ਇਸੇ ਗੱਲ ਦਾ ਖਦਸ਼ਾ ਜਿਹੜਾ ਉਹ ਸਾਨੂੰ ਬਾਰ-ਬਾਰ ਮਜਬੂਰ ਕਰ ਰਿਹਾ ਹੈ ਕਿ ਅਸੀਂ ਐਕਸਟ੍ਰੀਮ ਦੀ ਲੜਾਈ ਲੜੀਏ, ਕਿਉਂਕਿ ਮੈਨੂੰ ਇਹਨਾਂ ਨੇ ਆਪਣਾ ਲੀਡਰ ਮੰਨਿਆ। ਜੇ ਮੈਨੂੰ ਲੀਡਰ ਮੰਨਿਆ ਤੇ ਮੇਰੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ ਕਿ ਮੈਂ ਇਹਨਾਂ ਦੀ ਖਾਤਰ ਫਿਰ ਮਤਲਬ ਇੱਥੇ ਜੇ ਪ੍ਰਾਣ ਵੀ ਜਾਂਦੇ ਨੇ ਤਾਂ ਜਾਨ ਦੇਣੇ ਚਾਹੀਦੇ ਆ, ਇਹਨਾਂ ਦੀ ਖਾਤਰ ਸਿਰੇ ਦੀ ਲੜਾਈ ਲੜ ਕੇ ਇਹਨਾਂ ਦੇ ਬੱਚੇ ਬਚਾਉਣੇ ਚਾਹੀਦੇ ਨੇ।
ਕੇਂਦਰ ਦਾ ਕੋਈ ਸੱਦਾ ਆਇਆ? ਪੰਜਵਾਂ ਦਿਨ ਅੱਜ ਮਰਨ ਵਰਤ।
ਨਹੀਂ, ਹਜੇ ਤੱਕ ਕੇਂਦਰ ਵੱਲੋਂ ਕੋਈ ਸੱਦਾ ਨਹੀਂ ਆਇਆ, ਤਾਂ ਕੋਈ ਗੱਲ ਨਹੀਂ, ਹਜੇ ਕਿਹੜੀ ਗੱਲ ਹੈ, ਮਤਲਬ ਹਜੇ ਇਹਨਾਂ ਦੇ ਸੱਦੇ ਸੁੱਦੇ ਉਦੋਂ ਆਉਂਦੇ ਹੁੰਦੇ ਨੇ ਜਦੋਂ ਇਹਨਾਂ ਨੂੰ ਇਹ ਪਤਾ ਲੱਗੇ ਕਿ ਭਾਰਤ ਦੇ ਅੰਦਰ, ਦੇਸ਼ ਦੇ ਅੰਦਰ ਅਗਰ ਉੱਥੇ ਕੋਈ ਮਿਸ ਹੈਪਨਿੰਗ ਹੋ ਗਈ ਤਾਂ ਫਿਰ ਮਤਲਬ ਵੱਡੇ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਅੱਜ ਤੁਹਾਡੇ ਨਾਲ ਤੁਹਾਡਾ ਬੇਟਾ ਵੀ ਬੈਠਾ, ਤੁਹਾਡਾ ਪੋਤਾ ਵੀ ਬੈਠਾ। ਬੱਚੇ ਦੀ ਭਾਵੁਕ ਅਪੀਲ ਵੀ ਸਾਹਮਣੇ ਆਈ ਸੀ ਵੀਡੀਓ, ਉਹਨਾਂ ਨੇ ਕਿਹਾ ਸੀ ਕਿ ਪੂਰਾ ਡਟ ਕੇ ਲੜਨਗੇ ਇਸ ਲੜਾਈ ਨਾਲ, ਦਬਣ ਵਾਲੇ ਨਹੀਂ ਹੈ।
ਨਹੀਂ ਦੇਖੋ, ਮਤਲਬ ਮੈਨੂੰ ਬੜੀ ਖੁਸ਼ੀ ਹੋਈ ਜਿਸ ਦਿਨ ਇਹਦੀ ਮਤਲਬ ਵੀਡੀਓ ਆਈ, ਮੈਂ ਉੱਥੇ ਹੀ ਸੀਗਾ, ਪੁਲਿਸ ਦੀ ਕਸਟਡੀ 'ਚ ਸੀਗਾ ਮੈਂ, ਤਾਂ ਮੈਨੂੰ ਇਹ ਲੱਗਿਆ ਕਿ ਮਤਲਬ ਵਾਹਿਗੁਰੂ ਦੀ ਕਿਰਪਾ ਹੈ ਕਿ ਦੇਖੋ ਜੇ ਮੈਂ ਲੜ ਰਿਹਾ। ਮੈਨੂੰ ਇੱਕ ਹੋਰ ਮਤਲਬ ਅਹਿਸਾਸ ਹੋਇਆ ਉੱਥੇ ਬੈਠੇ ਨੂੰ ਕਿ ਪਹਿਲਾਂ ਮੈਨੂੰ ਇਹ ਲੱਗਦਾ ਸੀ ਵੀ ਮੈਂ ਕਿਉਂ ਲੜ ਰਿਹਾ ਹਾਂ, ਕਿ ਇਹੋ ਜਿਹੇ ਮਤਲਬ ਪਰਿਵਾਰ ਦੇ ਵਿੱਚੋਂ ਉੱਠ ਕੇ, ਮੇਰਾ ਤਾਂ ਪਰਿਵਾਰ ਬੜਾ ਸਾਦਾ ਪਰਿਵਾਰ ਸੀ, ਦਾਦਾ ਪੜਦਾਦੇ ਮੇਰੇ ਮਤਲਬ ਖੇਤੀ ਕਰਨ ਵਾਲੇ ਬੰਦੇ ਤਾਂ ਸੀ, ਲੇਕਿਨ ਇਸ ਲਾਈਨ ਵਾਲਾ ਸਾਡਾ ਪਰਿਵਾਰ 'ਚ ਬੰਦਾ ਹੀ ਕੋਈ ਨਹੀਂ ਸੀ, ਇਹ ਕਿਉਂ ਆਏ? ਤਾਂ ਕਈ ਵਾਰੀ ਸਵਾਲ, ਇਹਦੀ ਜਿਹੜੀ ਅਪੀਲ ਹੈ ਜਾਂ ਇਹਦੀ ਜਿਹੜੀ ਉਹ ਵੀਡੀਓ ਆ, ਉਹਨੇ ਮੇਰੇ ਸਵਾਲ ਦਾ ਜਵਾਬ ਦਿੱਤਾ ਮੈਨੂੰ ਕਿ ਸਾਡੇ ਖੂਨ ਦੇ ਵਿੱਚ ਮੇਰੇ ਵਾਹਿਗੁਰੂ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਤੇ ਕੋਈ ਕਤਰਾ ਉਹ ਵਿੱਚ ਪਾਇਆ ਹੈ ਜਿਹੜਾ ਲੋਕਾਂ ਦੀ ਖਾਤਰ ਹਮਦਰਦੀ ਦੇ ਨਾਲ ਲੜਨ ਦਾ ਮਾਦਾ ਰੱਖਦਾ ਹੋਵੇ। ਤੇ ਉਹ ਇਹਦੀ ਅਪੀਲ ਦੇ ਵਿੱਚ ਵੀ ਉਹ ਗੱਲ ਸੀ। ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰੇ ਖਾਨਦਾਨ ਦੇ ਵਿੱਚੋਂ ਕੋਈ ਅੱਗੇ ਵੀ ਜੇਕਰ ਕਿਸਾਨੀ ਦਾ ਬੇੜਾ ਕਿਤੇ ਡਗਮਗਾਉਂਦਾ ਹੈ ਤਾਂ ਉਹਦੇ ਵਿੱਚ ਮਤਲਬ ਭੂਮਿਕਾ ਨਿਭਾਏਗਾ ਸਾਡਾ ਪਰਿਵਾਰ ਜੀ।
ਬੇਟਾ, ਕੀ ਕਹਿਣਾ ਚਾਹੁੰਦੇ ਹੋ? ਦਾਦਾ ਜੀ ਲਈ ਅਪੀਲ ਵੀ ਕੀਤੀ ਸੀ ਕਿ ਦਬਣ ਵਾਲੇ ਨਹੀਂ, ਕੀ ਕਹਿਣਾ ਚਾਹੁੰਦੇ ਹੋ? ਅੱਜ ਨਾਲ ਬੈਠੇ ਹੋ ਮੋਰਚੇ ਦੇ ਵਿੱਚ ਸਟੇਜ ਤੇ।
ਮੈਂ ਜੀ ਆਹੀ ਕਹਿਣਾ ਚਾਹੁੰਦਾ ਹੈਗਾ ਕਿ ਇਹਨਾਂ ਨੇ ਜਿੰਨੇ ਵੀ ਮੋਰਚੇ ਲੜੇ ਹੈਗੇ ਆ ਨਾ, ਇਹਨਾਂ ਨੇ ਉਹਨਾਂ ਵਿੱਚੋਂ ਇੱਕ ਵੀ ਮੋਰਚਾ ਨਹੀਂ ਹਾਰਿਆ।
ਬਸ ਮੇਰੇ ਮਨ ਦੇ ਵਿੱਚ ਇਹੀ ਗੱਲ ਆਉਂਦੀ ਹੈਗੀ ਆ ਕਿ ਇਹ ਜਿੰਨੇ ਵੀ ਮੋਰਚੇ ਲੜਨ, ਇਹ ਹਰ ਇੱਕ ਮੋਰਚੇ ਜਿੱਤ ਕੇ ਹੀ ਵਾਪਸ ਮੁੜਨ।
ਦੇਖੋ, ਹੌਸਲੇ ਬੜੇ ਬੁਲੰਦ ਨੇ ਇਹ। ਗੁਰਪਿੰਦਰ, ਆਪਾਂ ਉਸ ਦਿਨ ਗੱਲਬਾਤ ਕਰ ਰਹੇ, ਤੁਸੀਂ ਨੇ ਕਿਹਾ ਕਿ ਸਾਡੇ ਲਈ ਆਹ ਕਿਸਾਨ ਬੈਠੇ ਨੇ, ਇਹ ਵੀ ਮੇਰੇ ਬਾਪੂਆਂ ਦੀ ਤਰ੍ਹਾਂ ਦੇ, ਇਸ ਤਾਂ ਇਹਨਾਂ ਦੀ ਲੜਾਈ ਲੜਨੀ ਹੈ ਜਿਸ ਤਰ੍ਹਾਂ ਜਦੋਂ ਹਿਰਾਸਤ ਦੇ ਵਿੱਚ ਸੀ।
ਹਾਂ ਬਾਈ, ਇਹਨਾਂ ਵਾਸਤੇ ਜਾਂ ਮੰਨ ਲਓ ਇਹਨਾਂ ਨੇ ਇਹਨਾਂ ਨੂੰ ਚੁਣਿਆ ਹਨਾ, ਤਾਂ ਮੇਰੇ ਵਾਸਤੇ ਜਿਹੇ ਜਿਹੇ ਇਹ ਆ ਉਹੋ ਜਿਹੇ ਇਹ ਸਾਰੇ ਆ ਹਨਾ। ਮੇਰੇ ਵਾਸਤੇ ਇਹ ਵੀ ਉਨੇ ਹੀ ਇੰਪੋਰਟੈਂਟ ਨੇ ਜਿੰਨੇ ਇਹ ਇੰਪੋਰਟੈਂਟ ਨੇ। ਉਹ ਮੈਂ ਉਦੋਂ ਵੀ ਦੱਸਿਆ ਸੀਗਾ ਵੀ ਜੇ ਮੈਨੂੰ ਇਹ ਇੰਪੋਰਟੈਂਟ ਨਾ ਨਾ ਹੁੰਦੇ, ਮੈਂ ਇੱਥੇ ਕਦੇ ਮਤਲਬ ਕਿ ਕਾਹਦੇ ਵਾਸਤੇ ਆਉਣਾ ਸੀ, ਫਿਰ ਮੈਂ ਲੁਧਿਆਣੇ ਜਾਂਦਾ। ਮੈਂ ਇਸੇ ਵਾਸਤੇ ਹੀ ਇੱਥੇ ਆਇਆ ਸੀ ਕਿ ਮੈਨੂੰ ਇਹ ਇੰਪੋਰਟੈਂਟ ਨੇ। ਮੈਨੂੰ ਸਿੱਖਿਆ ਵੀ ਇਹੀ ਦਿੱਤੀ ਗਈ ਹੈ ਕਿ ਜਿਨ੍ਹਾਂ ਨੇ ਆਪਾਂ ਨੂੰ ਚੁਣਿਆ, ਆਪਾਂ ਉਹਨਾਂ ਨੂੰ ਚੁਣਨਾ। ਇਸ ਕਰਕੇ ਮੈਂ ਇਹਨਾਂ ਵਾਸਤੇ ਹੀ ਇੱਥੇ ਆਇਆ ਸੀਗਾ। ਸਾਡੇ ਵਾਸਤੇ, ਮੇਰੇ ਵਾਸਤੇ ਹਮੇਸ਼ਾ ਹੀ ਮੇਰੇ ਦਿਲ ਦੇ ਬੜੇ ਨਜ਼ਦੀਕ ਰਹਿਣਗੇ ਇਹ, ਮਤਲਬ ਕਿ ਜਿਨ੍ਹਾਂ ਨੇ ਸਾਡੀ ਇੱਕ ਕਾਲ ਦੇ ਉੱਤੇ ਐਂ ਉਮੜੇ ਆਉਣਾ ਹਨਾ, ਉਹ ਚੀਜ਼ ਕੋਈ ਛੋਟੀ ਚੀਜ਼ ਨਹੀਂ ਹੁੰਦੀ ਗੀ। ਕਦੇ ਵੀ ਮਤਲਬ ਕਿ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਹੋਇਆ ਹਨਾ, ਉਹ ਚੀਜ਼ ਨਾ ਅਸੀਂ ਵੀ ਇਹ ਮਰਦੇ ਦਮ ਤੱਕ ਉਹੀ ਰੱਖਾਂਗੇ ਕਿ ਇਹਨਾਂ ਦੀ ਜਿਹੜਾ ਸਿਰ ਆ ਉਹ ਕਦੇ ਨੀਵਾਂ ਨਹੀਂ ਹੋਣ ਦੇਣਾ। ਇਹਨਾਂ ਨੇ ਜੇ ਸਾਨੂੰ ਚੁਣਿਆ ਤਾਂ ਇਹ ਆਪਦੀ ਹਿੱਕ ਥਾਪੜ ਕੇ ਕਿਤੇ ਵੀ ਇਹ ਕਹਿ ਸਕਦੇ ਆ ਕਿ ਹਾਂ, ਅਸੀਂ ਡੱਲੇਵਾਲ ਦੇ ਨਾਲ ਸੀਗੇ ਤੇ ਡੱਲੇਵਾਲ ਨੇ ਸਾਨੂੰ ਨੀਵਾਂ ਨਹੀਂ ਹੋਣ ਦਿੱਤਾ। ਉਸੇ ਚੀਜ਼ ਤੇ ਹੀ ਮੇਰਾ ਹਮੇਸ਼ਾ ਵਾਸਤੇ ਇਹੀ ਰਹੂਗਾ ਕਿ ਇਹ ਉੱਚੇ ਹੀ ਰਹਿਣ, ਇਹ ਨੀਵੇਂ ਨਾ ਹੋਣ।
ਡੱਲੇਵਾਲ ਸਾਹਿਬ, ਇੱਕ ਕਿਸਾਨ ਆਗੂ ਦਾ ਬਿਆਨ ਆਇਆ ਰੁਲਦੂ ਸਿੰਘ ਮਾਨਸਾ ਦਾ, ਕਹਿੰਦੇ ਇੱਕ ਜਣਾ ਖਨੌਰੀ ਤੇ ਜਾ ਕੇ ਬਹਿ ਗਿਆ, ਦੂਜਾ ਉਗਰਾਹਾਂ ਇੱਧਰ ਬੈਠ ਗਿਆ, ਕਹਿੰਦੇ ਐ ਕੋਈ ਕੁਛ ਨਹੀਂ ਪ੍ਰਾਪਤ ਹੋ ਸਕਦਾ, ਇਕੱਠੇ ਹੋਣਾ ਪਊ ਆਪਾਂ।
ਅਸਲ ਗੱਲ ਇਹ ਹੈ, ਮੈਨੂੰ ਲੱਗਦਾ ਰੁਲਦੂ ਬੋਲ ਮੈਨੂੰ ਨਹੀਂ ਲੱਗ ਰਿਹਾ ਵੀ ਕਿਸ ਗੱਲ ਚੋਂ ਲੱਗ ਰਿਹਾ ਹੈ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇਹ ਮੰਨਦਾ ਕਿ ਰੁਲਦੂ ਆਪਣੇ ਆਪ ਨੂੰ ਕਿਸਾਨ ਲੀਡਰ ਕਹਿੰਦਾ ਹੈ, ਉਹਨੂੰ ਕਿਸਾਨ ਲੀਡਰ ਮੰਨਣਾ ਹੀ ਅਸੀਂ ਗੁਨਾਹ ਕਰ ਦਿੰਦੇ ਹਾਂ ਜਦੋਂ ਇਹੋ ਜਿਹੇ ਬੰਦਿਆਂ ਨੂੰ ਕਿਸਾਨ ਲੀਡਰ ਮੰਨਦੇ ਹਾਂ। ਉਹ ਕਿਸਾਨ ਲੀਡਰ ਹੈ ਹੀ ਨਹੀਂ। ਕਿਸਾਨਾਂ ਦਾ ਜੇ ਮੈਂ ਕਹਾਂ, ਮਤਲਬ ਜ਼ਿਆਦਾ ਨਾ ਮੈਂ ਕੋਈ ਗੱਲ ਕਹਾਂ, ਕਿਸਾਨਾਂ ਦੇ ਪੱਖ ਦੀ ਕਦੇ ਉਸ ਬੰਦੇ ਦੇ ਮੂੰਹੋਂ ਗੱਲ ਹੋਈ? ਅਸੀਂ ਲੜਾਈ ਲੜਨੀ ਸ਼ੁਰੂ ਕੀਤੀ ਕਿ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਹੈ, ਉਹ ਕਿਸਾਨਾਂ ਦੀ ਹੁੰਦੀ ਆ। ਪੱਤਰਕਾਰਾਂ ਨੂੰ ਵੀ ਮੇਰਾ ਖਿਆਲ ਹੈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੋਊਗਾ ਕਿ ਕਿਸਾਨਾਂ ਦੀ ਹੁੰਦੀ ਹੈ। ਕਿਸਾਨਾਂ ਦੀ ਕਾਟ ਦੇ ਵਿੱਚੋਂ ਜ਼ਮੀਨ ਆਈ ਹੁੰਦੀ ਹੈ, ਤਾਂ ਸਰਕਾਰ ਉਹਨੂੰ ਪੰਚਾਇਤ ਨੂੰ ਦੇਣਾ ਚਾਹੁੰਦੀ ਸੀ। ਅਸੀਂ ਉਹ ਤੇ ਲੜਾਈ ਲੜੀ ਵੀ ਕਿਸਾਨਾਂ ਦੀ ਜ਼ਮੀਨ ਹੈ, ਪੰਚਾਇਤ ਨੂੰ ਕਿਉਂ? ਅੱਜ ਪੰਚਾਇਤ ਨੂੰ ਦੇ ਦੋਗੇ, 2.75, 3 ਲੱਖ ਏਕੜ ਜ਼ਮੀਨ ਆ ਪੰਜਾਬ ਦੇ ਵਿੱਚ, ਕੱਲ ਨੂੰ ਪੰਚਾਇਤ ਦੇ ਰਾਹੀਂ ਤੁਸੀਂ ਤਾਂ ਮਤਲਬ ਕੰਪਨੀਆਂ ਨੂੰ ਦੇ ਦੋਗੇ ਇਹ, ਤਾਂ ਸਾਨੂੰ ਇਹ ਬਰਦਾਸ਼ਤ ਨਹੀਂ ਹੈ। ਅਸੀਂ ਇਹ ਲੜਾਈ ਲੜਨੀ ਸ਼ੁਰੂ ਕੀਤੀ। ਰੁਲਦੂ ਨੇ ਉਦੋਂ ਬਿਲਕੁਲ ਪਿਓਰਲੀ ਸਰਕਾਰ ਦੀ ਝੋਲੀ 'ਚ ਬੈਠ ਕੇ ਬਿਆਨ ਦਿੱਤੇ, ਭਗਵੰਤ ਮਾਨ ਦੀ ਝੋਲੀ 'ਚ ਬਹਿ ਕੇ ਬਿਆਨ ਦਿੱਤੇ, ਤੇ ਇਹਦਾ ਮਤਲਬ ਉਹ 3 ਲੱਖ ਏਕੜ ਜ਼ਮੀਨ ਕਿਸਾਨਾਂ ਦੀ ਖੁੱਸ ਜੇ ਕੰਪਨੀਆਂ ਕੋਲੇ ਚਲੀ ਜਾਵੇ ਤਾਂ ਉਹ ਉਹਨੂੰ ਮਤਲਬ ਬਰਦਾਸ਼ਤ ਹੈ, ਤੇ ਜੇ ਉਹਦੀ ਰਾਖੀ ਲਈ ਕੋਈ ਲੜਾਈ ਲੜ ਰਿਹਾ ਉਹਨੂੰ ਬਰਦਾਸ਼ਤ ਨਹੀਂ, ਤਾਂ ਫਿਰ ਉਹਨੂੰ ਆਪਾਂ ਕਿਵੇਂ ਕਿਸਾਨ ਲੀਡਰ ਮੰਨਾਂਗੇ? ਅੱਜ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ, ਐਮਐਸਪੀ ਦੀ ਗਰੰਟੀ ਦੀ ਲੜਾਈ ਲੜ ਰਹੇ ਹਾਂ, ਔਰ ਕਲੀਅਰ ਹੈ ਕਿ ਉਨੀ ਦੇਰ ਤੱਕ ਕਿਸਾਨ ਬਚ ਨਹੀਂ ਸਕਦਾ। ਜਿਹੜਾ ਅਨਐਜੂਕੇਟ ਲੀਡਰ ਹੁੰਦਾ ਨਾ ਜੀ, ਉਹਨੂੰ ਕੋਈ ਪਤਾ ਨਹੀਂ ਮੈਂ ਕੀ ਬੋਲ ਰਿਹਾ। OECD ਦੀ ਇੱਕ ਰਿਪੋਰਟ ਆਈ ਹੈ, 14,72,000 ਕਰੋੜ ਰੁਪਈਆ ਕਿਸਾਨਾਂ ਦਾ ਲੁੱਟਿਆ ਗਿਆ ਉਹਨਾਂ ਨੂੰ ਐਮਐਸਪੀ ਤੋਂ ਘੱਟ ਰੇਟ ਮਿਲਣ ਕਰਕੇ। 14,72,000 ਕਰੋੜ ਰੁਪਈਆ ਇੱਕ ਸਾਲ ਦਾ ਹੈ। ਜੇ ਸਾਡਾ ਇੱਕ ਸਾਲ ਦਾ 14,72,000 ਕਰੋੜ ਰੁਪਈਆ ਲੁੱਟਿਆ ਜਾਂਦਾ ਹੈ, ਉਹਨੂੰ ਲੈਣਾ ਨਹੀਂ ਬਣਦਾ ਕਿਸਾਨਾਂ ਦੀ ਖਾਤਰ। ਜੇ ਤੂੰ ਕਿਸਾਨ ਲੀਡਰਾਂ ਦਾ ਉਹਦਾ ਫਰਜ਼ ਬਣਦਾ ਨਾ ਸਾਡੇ ਵਿੱਚ ਬੈਠ ਕੋਈ ਹੋਰ ਪਾਸੇ ਕੋਈ ਸੜਕੇ ਕਿਉਂ ਨੱਪ ਕੇ ਬਹਿ ਜਾ। ਅਗਰ ਨਹੀਂ ਤਾਂ ਫਿਰ ਕਲੀਅਰ ਕੱਟ ਆ ਕਿ ਸਰਕਾਰ ਦਾ ਪਿੱਠੂ ਹੈ, ਸਰਕਾਰ ਦਾ ਖਰੀਦਿਆ ਹੋਇਆ ਬੰਦਾ, ਬੇਲੋੜੀਆਂ ਗੱਲਾਂ ਬੋਲ ਰਿਹਾ।
ਬਹੁਤ ਬਹੁਤ ਧੰਨਵਾਦ। jagjit singh dallewal ਸਾਡੇ ਨਾਲ ਸੀ, ਤਾਂ ਸਾਫ਼ ਕਰ ਦਿੱਤਾ ਕਿ ਜਦੋਂ ਤੱਕ ਕੇਂਦਰ ਮੰਗਾਂ ਨਹੀਂ ਮੰਨਦੀ ਉਦੋਂ ਤੱਕ ਮੋਰਚਾ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਸਭ ਤੋਂ ਅਹਿਮ ਮੰਗ ਹੈ ਐਮਐਸਪੀ ਤੇ ਕਾਨੂੰਨੀ ਗਰੰਟੀ ਲੈਣਾ ਹੈ। ਤਾਂ ਇਸ ਸਮੇਂ ਬਹੁਤ ਹੀ ਵੱਖਰੀ ਤਸਵੀਰ ਆ, jagjit singh dallewal ਬੈਠੇ ਨੇ, ਉਹਨਾਂ ਦੇ ਪੁੱਤਰ ਬੈਠੇ ਨੇ, ਉਹਨਾਂ ਦੇ ਪੋਤੇ ਬੈਠੇ ਨੇ। ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ, ਪੂਰਾ ਪਰਿਵਾਰ ਆ ਜਿਹੜਾ ਇਸ ਸਮੇਂ ਆ ਕੇ ਮੋਰਚੇ ਦੇ ਵਿੱਚ ਡਟ ਗਿਆ ਹੈ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Khanauri border.